ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਰੁੱਤ ਹੈ, ਹਰਿਆਵਲ ਦੀ ਰੁੱਤ ਹੈ। ਇਸ ਦੇ ਵਿੱਚ ਕੋਈ ਵੀ ਬੂਟਾ ਜਿਹੜਾ ਲਾਇਆ ਜਾਂਦਾ, ਬੜੀ ਛੇਤੀ ਉੱਗਦਾ ਹੈ। ਇਸ ਕਰਕੇ ਜਿਸ ਤਰ੍ਹਾਂ ਕਿ ਹੁਣ ਬੂਟਿਆਂ ਦੀ ਬਹੁਤ ਘਾਟ ਹੈ, ਇਸੇ ਤਰ੍ਹਾਂ ਹੀ ਬੂਟਿਆਂ ਦੀਆਂ ਬਹੁਤ ਸਾਰੇ ਜਗ੍ਹਾ 'ਤੇ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ। ਆਪੋ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਮੁਖੀ ਬੰਦੇ ਹਨ, ਉਹ ਅੱਗੇ ਹੋ ਕੇ ਬੂਟੇ ਲਵਾ ਰਹੇ ਹਨ। ਇਸ ਸਥਾਨ 'ਤੇ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਸਥਾਨ ਹੈ। ਸੰਤ ਆਸ਼ਰਮ, ਸੰਤ ਈਸਰ ਸਿੰਘ ਜੀ ਆਸ਼ਰਮ ਸਰਾਜਪੁਰ ਵਿਖੇ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਨੇ ਵੀ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਹੈ ਅਤੇ ਬੂਟੇ ਲਾਏ ਹਨ। ਅਤੇ ਇਸੇ ਤਰ੍ਹਾਂ ਹੋਰਾਂ ਵੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ ਕਿ ਹਰਿਆਵਲ ਵਾਸਤੇ, ਵਾਤਾਵਰਨ ਸ਼ੁੱਧ ਵਾਸਤੇ ਬੂਟਿਆਂ ਦੀ ਬਹੁਤ ਜ਼ਰੂਰੀ ਲੋੜ ਹੈ। ਜਿਸ ਤਰ੍ਹਾਂ ਕਿ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਉਹ ਬਹੁਤ ਹੀ ਵੱਡੇ ਉੱਦਮ ਉਪਰਾਲੇ ਸਦਕਾ ਬੂਟੇ ਲਾ ਰਹੇ ਹਨ। ਇਸੇ ਤਰ੍ਹਾਂ ਆਪਾਂ ਨੂੰ ਵੀ ਚਾਹੀਦਾ, ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਵੀ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਖੇਚਲਾ ਕਰੀਏ। ਬੂਟੇ ਵੱਧ ਲਾਵਾਂਗੇ ਤਾਂ ਇਸ ਦਾ ਸਾਡੇ ਵਾਸਤੇ ਬਹੁਤ ਲਾਭ ਮਿਲਦਾ ਹੈ। ਜਿਸ ਤਰ੍ਹਾਂ ਕਿ ਸਾਨੂੰ ਆਕਸੀਜਨ ਮਿਲਦੀ ਹੈ, ਸਾਡੇ ਵਾਤਾਵਰਨ ਹੈ ਜਿਹੜਾ, ਇਹ ਵੀ ਸ਼ੁੱਧ ਹੁੰਦਾ ਹੈ ਅਤੇ ਵਾਤਾਵਰਨ ਨੂੰ ਜਿਵੇਂ ਬਹੁਤ ਹੁਣ ਗਰਮੀ ਪੈ ਰਹੀ ਹੈ, ਗਰਮੀ ਵਾਸਤੇ ਵੀ ਸਾਨੂੰ ਬਹੁਤ ਰਾਹਤ ਮਿਲਦੀ ਹੈ, ਠੰਡ ਮਿਲਦੀ ਹੈ। ਇਸ ਕਰਕੇ ਜੀਵਨ ਦਾ ਸਾਡੇ ਬੂਟੇ ਹਨ ਜਿਹੜੇ ਅਟੁੱਟ ਹਿੱਸਾ ਹਨ। ਵੱਧ ਤੋਂ ਵੱਧ ਬੂਟੇ ਲਾ ਕੇ ਅਸੀਂ ਵਾਤਾਵਰਨ ਨੂੰ ਸ਼ੁੱਧ ਕਰੀਏ ਅਤੇ ਹਰਿਆਵਲ ਪੈਦਾ ਕਰੀਏ। ਇਹ ਕੁਦਰਤ ਦੀ ਸਾਨੂੰ ਬਹੁਤ ਵੱਡੀ ਦੇਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।